ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੀ ਹਾਂ। ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ ਮੈਂ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਨਾਲ ਸ਼ੁਰੂਆਤ ਕਰਦੀ ਹਾਂ। ਤੇ ਆਹ ਦੇਖੋ ਜੀ, ਆਪਾਂ ਜਿਵੇਂ ਕਹਿ ਦਿੰਦੇ ਹਾਂ ਨਾ ਆਪਣੀ ਤੋੜੀ ਵੀ ਕਿੱਦਾਂ ਪੱਕੀ ਹੁੰਦੀ ਹੈ ਨਾ, ਤੇ ਆਹ ਦੇਖੋ ਆਪਾਂ ਪਹਿਲਾਂ ਚੰਗੀ ਤਰ੍ਹਾਂ ਇਹਨੂੰ, ਪਹਿਲਾਂ ਤੁਸੀਂ ਦੇਖਿਆ ਹੀ ਹੈ ਕਿ ਮੈਂ ਇਹਦੇ ਵਿੱਚ ਲੱਸੀ ਪਾਈ ਸੀ, ਫਿਰ ਇਹਨੂੰ ਚੰਗੀ ਤਰ੍ਹਾਂ ਮੈਂ ਪਾਣੀ ਦਾ ਭਰ ਕੇ ਰੱਖਿਆ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਦੇਖੋ ਸੁੱਕੀ ਪਈ ਹੈ ਬਿਲਕੁਲ। ਇਹਨੂੰ ਹੁਣ ਆਪਾਂ ਸਰੋਂ ਦਾ ਜਿਹੜਾ ਤੇਲ ਹੁੰਦਾ ਨਾ, ਕਾਟਨ ਦਾ ਕੱਪੜਾ ਲੈ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਅੰਦਰ ਲਗਾ ਲੈਣਾ। ਦੇਖੋ ਇਸ ਤਰ੍ਹਾਂ ਕਰਕੇ ਨਾ ਆ ਸਾਰਾ ਜਿੱਥੋਂ ਜਿੱਥੋਂ ਆ ਸਾਰੇ ਲਗਾ ਦੇਣਾ। ਆ ਦੇਖੋ ਐਦਾਂ ਚੰਗੀ ਤਰ੍ਹਾਂ ਲਗਾ ਕੇ ਹੁਣ ਇਹਨੂੰ ਨਾ ਚੰਗੀ ਤਰ੍ਹਾਂ ਧੁੱਪ ਦੇ ਵਿੱਚ ਰੱਖ ਦੂੰਗੀ ਮੈਂ, ਤਾਂ ਕਿ ਬਿਲਕੁਲ ਇਹਦੇ ਜਿਹੜੇ ਪੋਰ ਜੇ ਹੁੰਦੇ ਨੇ ਨਾ ਸਾਰੇ ਭਰ ਜਾਂਦੇ ਆ ਤੇ ਮਜ਼ਬੂਤ ਵੀ ਹੁੰਦੀ ਹੈ, ਬਹੁਤ ਵਧੀਆ ਵੀ ਬਣਦੀ ਹੈ। ਤੇ ਜਿਸ ਤਰ੍ਹਾਂ ਸਾਡੇ ਵੱਡੇ ਬਜ਼ੁਰਗ ਕਰਦੇ ਹੁੰਦੇ ਸੀ ਇਹ ਤੋੜੀ ਦੀ ਜਿੱਦਾਂ ਆਪਾਂ ਸਾਂਭ ਕਰਦੇ ਹਾਂ ਹਨਾ, ਉਸੇ ਤਰ੍ਹਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੀ ਹਾਂ ਤੇ ਤੁਹਾਨੂੰ ਦੱਸਦੀ ਹਾਂ ਕਿ ਇਹ ਵਾਲੀ ਤੋੜੀ ਮੈਂ ਕਿਸ ਤਰ੍ਹਾਂ ਵਰਤਦੀ ਹੁੰਦੀ ਹਾਂ। ਇਹਦੇ ਵਿੱਚ ਫਿਰ ਇਸ ਤੋਂ ਬਾਅਦ ਜੋ ਚੀਜ਼ ਤੁਸੀਂ ਬਣਾਉਣੀ ਹੈ, ਸਭ ਤੋਂ ਪਹਿਲਾਂ ਜੋ ਬਣਾਉਣਾ ਮੈਂ ਤੁਹਾਨੂੰ ਦੱਸੂੰਗੀ। ਬਾਕੀ ਸੋਚ ਤਾਂ ਇਹੀ ਰਹੀ ਹਾਂ ਕਿ ਮੈਂ ਮਿੱਠੇ ਤੋਂ ਹੀ ਸ਼ੁਰੂਆਤ ਕਰਾਂ, ਕੁਛ ਨਾ ਕੁਛ ਇਹਦੇ 'ਚ ਮਿੱਠਾ ਹੀ ਬਣਾਵਾਂ। ਤੇ ਸਭ ਤੋਂ ਪਹਿਲਾਂ ਮੈਨੂੰ ਇਹੀ ਦੇਖਿਆ ਕਿ ਮੈਂ ਕਿਹਾ ਚਲੋ ਇਹਨੂੰ ਨਾ ਤੇਲ ਲਾ ਕੇ ਧੁੱਪੇ ਜੇ ਰੱਖਦਾ, ਧੁੱਪ ਰੱਖ ਕੇ ਫਿਰ ਚੰਗੀ ਤਰ੍ਹਾਂ ਇਹਦੇ 'ਚ ਰਮ ਜੇਗਾ ਤੇਲ, ਠੀਕ ਹੈ। ਆ ਦੇਖੋ ਕਾਟਨ ਦਾ ਕੱਪੜਾ ਲੈਣਾ, ਚਾਹੇ ਤੁਸੀਂ ਕੋਈ ਕਾਟਨ ਲੈ ਲੈਣੀ ਹੈ, ਸੂਤੀ ਕੱਪੜਾ ਜਿਹਨੂੰ ਆਪਾਂ ਬੋਲ ਦਿੰਦੇ ਹਾਂ, ਉਹ ਲੈ ਕੇ ਇਹਨੂੰ ਚੰਗੀ ਤਰ੍ਹਾਂ ਇਹਦੇ ਅੰਦਰ ਕਰਕੇ, ਠੀਕ ਹੈ। ਹੁਣ ਆਪਾਂ ਇਹਨੂੰ ਕਰ ਲਾ ਦਾਂਗੇ, ਫਿਰ ਇਹਨੂੰ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਰੱਖ ਦਾਂਗੇ, ਧੁੱਪ ਲਗਵਾਵਾਂਗੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ, ਫਿਰ ਇਹਨੂੰ ਯੂਜ਼ ਕਰਾਂਗੇ ਆਪਾਂ। ਮੈਂ ਤੇ ਜਿਸ ਤਰ੍ਹਾਂ ਯੂਜ਼ ਕਰਦੀ ਹਾਂ, ਜੋ ਵੀ ਕਰਦੀ ਹੁੰਦੀ ਹਾਂ ਡੇਲੀ ਰੂਟੀਨ 'ਚ, ਤੁਹਾਡੇ ਨਾਲ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਬਾਕੀ ਤੁਸੀਂ ਬਣੇ ਰਹੋ, ਠੀਕ ਹੈ ਜੀ। ਆਹ ਦੇਖੋ ਇਹ ਸਾਡੀ ਤੋੜੀ ਹੁਣ ਐਨ ਵਧੀਆ ਤਰੀਕੇ ਨਾਲ ਮਜ਼ਬੂਤ ਵੀ ਹੋਊਗੀ ਤੇ ਮਤਲਬ ਕਾਫੀ ਦੇਰ ਤੱਕ ਚੱਲੂਗੀ, ਠੀਕ ਹੈ ਜੀ। ਆਹ ਦੇਖੋ ਇਸ ਤਰ੍ਹਾਂ ਕਰਕੇ ਆਪਾਂ ਸਰੋਂ ਦਾ ਤੇਲ ਨਾਲ ਸਾਰੇ ਇਹਨੂੰ ਅੱਛੀ ਤਰ੍ਹਾਂ ਰੱਖ ਦੇਣਾ ਤੇ ਹੁਣ ਲਗਵਾ ਦਾਂਗੇ ਆਪਾਂ ਇਹਨੂੰ ਧੁੱਪ। ਇਹ ਇਹਦੀ ਚੱਪਣੀ ਹੈ ਜੀ, ਚੱਪਣੀ ਹੋਵੇ, ਪਹਿਲਾਂ ਮੇਰੇ ਕੋਲ ਜਿਹੜੀ ਕਾੜਨੀ ਸੀ ਨਾ ਉਹਦੀ ਚੱਪਣੀ ਟੁੱਟ ਗਈ ਸੀ। ਅਸੀਂ ਜ਼ਿਆਦਾਤਰ ਕਾੜਨੀ, ਤੋੜੀ, ਇਹ ਚੀਜ਼ ਜੋ ਵੀ ਹੈ ਬੋਲ ਦਿੰਦੀ ਹੁੰਦੀ ਹਾਂ ਮੈਂ ਤੇ। ਤੇ ਬਹੁਤ ਸਾਰੀਆਂ ਦੇ ਆਪਣੇ ਆਪਣੇ ਅਲੱਗ ਹੁੰਦੇ, ਕੋਈ ਕੁਛ ਕਹਿੰਦਾ, ਕੋਈ ਤਪਲਾ ਕਹਿੰਦੇ ਹੈ, ਕੋਈ ਮਤਲਬ ਮੈਂ ਕਈ ਵਾਰੀ ਮਤਲਬ ਕਮੈਂਟ ਪੜ੍ਹਦੀ ਹੁੰਦੀ ਹਾਂ ਨਾ, ਸਭ ਦਾ ਆਪਣਾ ਆਪਣਾ ਭਾਸ਼ਾ ਦੇ ਹਿਸਾਬ ਨਾਲ ਅਲੱਗ-ਅਲੱਗ ਬੋਲਦੇ ਆ। ਤੇ ਇੱਥੇ ਸਾਡੇ ਹਰਿਆਣੇ ਦੇ ਵਿੱਚ ਇਹਨੂੰ ਹਾਂਡੀ ਬੋਲ ਦਿੰਦੇ। ਲਓ ਜੀ, ਹੁਣ ਇਹਨੂੰ ਆਪਾਂ ਲਾ ਦਾਂਗੇ, ਧੁੱਪੇ ਰੱਖ ਦਾਂਗੇ, ਠੀਕ ਹੈ ਜੀ। ਧੁੱਪ ਲਗਵਾ ਦਾਂਗੇ ਚੰਗੀ ਤਰ੍ਹਾਂ ਤਾਂ ਕਿ ਐਨ ਵਧੀਆ ਧੁੱਪ ਲੱਗ ਜੇ ਇਹਨੂੰ।
ਤੇ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਹਨੂੰ ਤੋੜੀ ਨੂੰ ਕੀ ਕੀ ਅਲੱਗ-ਅਲੱਗ, ਮਤਲਬ ਕਿੱਥੋਂ ਕਿੱਥੋਂ ਕੀ ਕੀ ਬੋਲਦੇ ਹੋ, ਠੀਕ ਹੈ ਜੀ। ਮੈਨੂੰ ਆਪਣੇ ਸੁਝਾਅ ਜ਼ਰੂਰ ਦਿਓ ਤੇ ਤੁਸੀਂ ਪਹਿਲਾਂ ਇਹਨੂੰ ਕਿੱਦਾਂ ਯੂਜ਼ ਕਰਦੇ ਆ ਇਹ ਵੀ ਜ਼ਰੂਰ ਦੱਸਿਓ।
ਤੇ ਲਓ ਜੀ, ਇੱਧਰ ਮਾਰਨ ਲੱਗੇ ਸੀ ਪੋਚਾ ਤੇ ਇੱਧਰ ਪਏ ਸੀ ਸਾਡੇ ਕੈਮਰੇ। ਆ ਦੇਖੋ ਜੀ, ਆਪਣੇ ਕੈਮਰੇ ਆਏ ਆ। ਹੁਣ ਆਪਾਂ ਲਗਵਾਉਣੇ ਨੇ ਕੈਮਰੇ ਆਪਣੇ ਘਰ। ਇਹ ਲੈ ਕੇ ਆਏ ਆਪਾਂ ਕੈਮਰੇ, ਇਹ ਹਰਪ੍ਰੀਤ ਨੇ ਲੈ ਕੇ ਭੇਜੇ ਆ ਬੇਟੇ ਨੇ। ਕਈ ਵਾਰੀ ਅਕਸਰ ਹੁੰਦਾ ਨਾ, ਆਪਾਂ ਬਾਹਰ ਚਲੇ ਜਾਂਦੇ ਆ ਤੇ ਸਾਨੂੰ ਪਤਾ ਨਹੀਂ ਲੱਗਦਾ ਹੈਗਾ, ਤੇ ਇਸ ਕਰਕੇ ਇਹ ਕੈਮਰੇ ਅੱਜ ਦੇਖੋ ਜੀ, ਅੱਜ ਕੈਮਰਿਆਂ ਵਾਲਾ ਬੁਲਾਇਆ ਹੋਇਆ ਜੀ, ਆ ਗਿਆ ਤੇ ਲਗਵਾਵਾਂਗੇ। ਤਾਂ ਹੀ ਸਾਡਾ ਇਹ ਖਲਾਰ ਪਿਆ ਹੋਇਆ ਤੇ ਨਿਸ਼ਾਨ ਸਿੰਘ ਨੇ ਕੱਢ ਕੱਢ ਕੇ ਦੇਖੇ ਆ ਸਾਰੇ।
ਤੇ ਲਓ ਜੀ, ਇੱਧਰ ਝਾੜੂ ਪੋਚਾ ਕਰਕੇ ਫਟਾਫਟ ਆਪਾਂ, ਮੈਂ ਕਿਹਾ ਚਲੋ ਕੱਪੜੇ ਧੋ ਲੈਂਦੇ ਹਾਂ, ਕਿਉਂਕਿ ਅੱਜ ਕੱਪੜੇ ਦਿਨ ਸੀ ਸ਼ੁੱਕਰਵਾਰ। ਮੈਂ ਕਿਹਾ ਚਲੋ ਫਟਾਫਟ ਧੋ ਲਏ। ਕੁਛ ਦੋ ਚਾਰ ਦਿਨ ਦੇ ਕੱਪੜੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਜਾਂਦੇ। ਤੇ ਤੁਸੀਂ ਪਹਿਲਾਂ ਵੀ ਦੇਖਿਆ ਮੇਰੀ ਮਸ਼ੀਨ ਦੇ ਵਿੱਚ ਨਾ ਬਹੁਤ ਅੱਛੀ ਤਰ੍ਹਾਂ ਕਿ ਨਵੀਂ ਲਈ ਹੈ ਨਾ, ਤੇ ਖੁੱਲ੍ਹੇ ਡੁੱਲੇ ਕੱਪੜੇ ਧੋਤੇ ਜਾਂਦੇ। ਤੇ ਇੱਧਰ ਕਰ ਰਹੀ ਸੀ ਮੈਂ ਡਰਾਇਰ, ਹੁਣ ਪਾ ਦਾਂਗੇ ਆਪਾਂ ਇਹਨਾਂ ਨੂੰ। ਅੱਛੀ ਧੁੱਪ ਵੀ ਨਿਕਲ ਰਹੀ, ਅੱਜ ਮੌਸਮ ਵੀ ਵਧੀਆ ਹੋਇਆ ਪਿਆ, ਤੇ ਸੁੱਕਣੇ ਪਾ ਦਿੰਦੀ ਹਾਂ। ਤੇ ਇੱਧਰ ਸੀਗੀ ਇੱਕ ਦੋ ਮਤਲਬ ਚਾਦਰਾਂ ਜਿਹੀਆਂ, ਮੈਂ ਕਿਹਾ ਚਲੋ ਇਹ ਵੀ ਸਿੰਗਲ ਚਾਦਰਾਂ ਕੱਢ ਦਈਏ ਹੁਣ। ਤੇ ਹੁਣ ਮੌਸਮ ਬਿਲਕੁਲ ਬਦਲਦਾ ਜਾ ਰਿਹਾ ਤੇ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਠੰਡਾ ਮੌਸਮ ਹੋਣ ਲੱਗ ਗਿਆ। ਤੇ ਇੱਧਰ ਧੁੱਪ ਬਹੁਤ ਸੋਹਣੀ ਚੜ੍ਹ ਗਈ ਸੀ। ਤੇ ਉੱਪਰ ਮੈਂ ਨਾ ਤਾਰ ਛੱਤ 'ਤੇ ਪਾਉਣੇ, ਕਿਉਂਕਿ ਨੀਚੇ ਨਾ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਬਿਲਕੁਲ ਵੀ ਜਗ੍ਹਾ ਨਹੀਂ ਹੈਗੀ, ਬਹੁਤ ਘੱਟ ਜਗ੍ਹਾ, ਮਤਲਬ ਅੰਦਰ ਤਾਂ ਇੱਧਰ ਸਾਰਾ ਛੱਤਿਆ ਹੋਇਆ ਤੇ ਪਰਲੇ ਪਾਸੇ ਇੰਨੀ ਮਤਲਬ ਜਗ੍ਹਾ ਨਹੀਂ ਹੈਗੀ ਤਾਰਨੀ, ਤੇ ਆਪਾਂ ਛੱਤ 'ਤੇ ਬੰਨੇ ਹੋਈਆਂ ਤਾਰਾਂ ਤੇ ਇਹਦੇ 'ਤੇ ਹੀ ਪਾ ਦਿੰਦੇ ਹੁੰਦੇ, ਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਕੱਪੜੇ ਸੁੱਕ ਜਾਂਦੇ। ਥੋੜ੍ਹੀ ਹਵਾ ਜਿਹੀ ਨਿਕਾਲਣੀ ਪੈਂਦੀ ਇਸ ਕਰਕੇ। ਤੇ ਮੈਂ ਬਾਕੀ ਹੋਰ ਕੰਮ ਬਾਕੀ ਬਹੁਤ ਸਾਰਾ ਧੰਨਵਾਦ ਜਿਹੜੀਆਂ ਭੈਣਾਂ ਮੇਰੀਆਂ ਹੁਸ਼ਿਆਰਪੁਰ ਤੋਂ, ਲੁਧਿਆਣਾ ਤੋਂ ਅਲੱਗ-ਅਲੱਗ ਜੁੜੀਆਂ, ਉਹਨਾਂ ਦਾ ਦਿਲੋਂ ਸ਼ੁਕਰੀਆ। ਤੇ ਮੈਨੂੰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਨੂੰ ਡੇਲੀ ਮੇਰੀ ਹਰ ਗੱਲ, ਮਤਲਬ ਹਰ ਇਹਦੇ 'ਚ ਮੇਰੀ ਇਹੀ ਵੀਡੀਓ 'ਚ ਕਹਿੰਦੀ ਹੁੰਦੀ ਹਾਂ, ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ। ਕੀ ਮਤਲਬ ਕੰਮ ਤੁਹਾਨੂੰ ਕੀ ਰੈਸਿਪੀ ਜੋ ਵੀ ਅੱਛਾ ਲੱਗਦਾ। ਹੁਸ਼ਿਆਰਪੁਰ ਵਾਲੀ ਭੈਣ ਕਹਿੰਦੇ ਸੀ ਨਾ ਵੀ ਤੁਹਾਡੀ ਇਹ ਰੈਸਿਪੀ ਬਹੁਤ ਅੱਛੀ ਲੱਗਦੀ। Thank you sister, ਤੁਹਾਡਾ ਬਹੁਤ ਸਾਰਾ thank you.
ਤੇ ਲਓ ਜੀ, ਸਵੇਰ ਦੇ ਕੰਮਾਂ ਤੋਂ ਹੋਏ ਸੀ ਫ੍ਰੀ, ਆਪਾਂ ਕੱਪੜੇ ਵਗੈਰਾ ਧੋਤੇ ਸੀ, ਆਪਣਾ ਕੰਮ ਕੀਤਾ ਸੀ। ਮੈਂ ਕਿਹਾ ਚਲੋ ਭਾਂਡੇ ਮਾਂਜ ਲਈਏ, ਫਿਰ ਆਪਾਂ ਲੇਟ ਬਹੁਤ ਹੋ ਗਏ ਹਾਂ। ਤੇ ਆਪਾਂ ਬਣਾਵਾਂਗੇ ਅੱਜ ਦਾਲ। ਦਾਲ ਬਣਾਵਾਂਗੇ ਜੀ, ਮੈਂ ਜਿਵੇਂ ਸੌਖੇ ਤਰੀਕੇ ਨਾਲ ਬਣਾਉਂਦੀ ਹਾਂ ਬਿਨਾਂ ਤੜਕੇ ਤੋਂ, ਠੀਕ ਹੈ। ਤੁਸੀਂ ਵੀ ਇਹ ਤਰੀਕੇ ਨਾਲ ਬਣਾਇਓ ਤੇ ਮੈਂ ਤੁਹਾਨੂੰ ਦੱਸਦੀ ਹਾਂ, ਬਹੁਤ ਵਧੀਆ ਤੇ ਬਹੁਤ ਟੇਸਟੀ ਵੀ ਬਣਦੀ ਹੈ, ਤੇ ਨਾਲੇ ਟਾਈਮ ਦੀ ਬੱਚਤ ਵੀ ਹੋ ਜਾਂਦੀ ਹੈ ਤੇ ਨਾਲੇ ਆਪਣਾ ਸੌਖੇ ਤਰੀਕੇ ਨਾਲ ਹੋ ਜਾਂਦਾ ਹੈ। ਤੇ ਅਕਸਰ ਤੁਹਾਨੂੰ ਪਤਾ ਹੀ ਹੈ ਘਰ ਦੇ ਇੰਨੇ ਕੰਮ ਹੋ ਜਾਂਦੇ ਆ ਛੋਟੇ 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 ਕਿ ਆਪਾਂ ਜਲਦੀ ਜਲਦੀ ਜਿਵੇਂ ਆਪਾਂ ਕਹਿ ਆਲਸ ਕਰ ਜਾਂਦੇ ਹਾਂ। ਤੇ ਬਾਕੀ ਬਣੇ ਰਹੋ ਤੁਸੀਂ। ਤੇ ਲਓ ਜੀ, ਅੱਜ ਬਣਾਉਣ ਲੱਗੇ ਸੀ ਆਪਾਂ ਛੋਲਿਆਂ ਦੀ ਦਾਲ ਆ। ਦੇਖੋ, ਦਾਲ ਮੈਂ ਚੰਗੀ ਤਰ੍ਹਾਂ ਧੋ ਕੇ ਪਹਿਲਾਂ ਭਿਉਂ ਕੇ ਰੱਖ ਲਈ ਸੀ, ਠੀਕ ਹੈ। ਬਿਨਾਂ ਤੜਕੇ ਤੋਂ ਜਿਹੜੀ ਆਪਾਂ ਦਾਲ ਬਣਾਉਂਦੇ ਹੁੰਦੇ ਆ ਨਾ, ਮੈਂ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ, ਇਸੇ ਤਰ੍ਹਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰੂੰਗੀ। ਤੇ ਆਹ ਦੇਖੋ ਜੀ, ਮੈਂ ਉਹਦੇ ਲਈ ਲੈਣਾ ਆਪਾਂ ਸਭ ਕੁਝ ਹੈ, ਇਹ ਨਹੀਂ ਵੀ ਆਪਾਂ ਕੁਝ ਪਾਣਾ ਨਹੀਂ, ਪਾਵਾਂਗੇ ਆਪਾਂ ਸਾਰਾ ਕੁਝ, ਬਈ ਤੜਕੇ ਤੋਂ ਆਪਾਂ ਬਚਾ ਕਰ ਮਤਲਬ ਬਚ ਜਾਂਦੇ ਆ, ਟਾਈਮ ਦੀ ਬੱਚਤ ਹੋ ਜਾਂਦੀ ਹੈ। ਤੇ ਇਹਦੇ ਲਈ ਆਪਾਂ ਟਮਾਟਰ ਕੱਟ ਲਏ, ਹਰੀਆਂ ਮਿਰਚਾਂ ਲੈ ਲੈਣੀਆਂ, ਥੋੜਾ ਲਸਣ ਲੈ ਲੈਣਾ, ਪਿਆਜ਼ ਲੈ ਲਓ, ਅਦਰਕ ਪਾ ਲਓ, ਜੋ ਜੋ ਤੁਸੀਂ ਆਪਣੇ ਟੇਸਟ ਵਾਸਤੇ ਜਿਵੇਂ ਆਮ ਨਾਰਮਲ ਆਪਾਂ ਮਸਾਲਾ ਪਾਉਂਦੇ ਆ ਨਾ, ਸਾਰਾ ਕੁਝ ਪਾ ਲੈਣਾ, ਠੀਕ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਜੀ ਗ੍ਰਾਈਂਡ। ਇਹਨੂੰ ਗ੍ਰਾਈਂਡ ਕਰਕੇ ਨਾ ਪਹਿਲਾਂ ਸਭ ਤੋਂ ਗ੍ਰਾਈਂਡ ਕਰ ਲਈਏ ਆਪਾਂ। ਇਹਨੂੰ ਦਰਦਰਾ ਰੱਖਣਾ, ਜ਼ਿਆਦਾ ਬਰੀਕ ਬਿਲਕੁਲ ਨਹੀਂ ਕਰਨਾ, ਜਿਵੇਂ ਆਪਾਂ ਤੜਕਾ ਰੱਖਦੇ ਆ ਨਾ, ਦਰਦਰਾ ਜਿਹਾ ਰੱਖਿਓ, ਠੀਕ ਹੈ ਜੀ। ਹੁਣ ਆਪਾਂ ਇੱਧਰ ਬਾਲ ਲੈਂਦੇ ਹਾਂ ਜੀ ਆਪਣਾ ਗੈਸ। ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਪਾ ਦਾਂਗੇ, ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦਾਲ ਪਾ ਦਿੰਦੇ ਹਾਂ। ਤੜਕਾ ਲਾਉਣ ਦੀ ਆਪਾਂ ਨੂੰ ਬਿਲਕੁਲ ਲੋੜ ਨਹੀਂ, ਤੇ ਇਹ ਵਾਲਾ ਤੁਸੀਂ ਦਾਲ ਬਣਾ ਕੇ ਦੇਖਿਓ ਬਿਨ ਤੜਕੇ ਤੋਂ, ਬਹੁਤ ਟੇਸਟੀ ਵਧੀਆ ਬਣਦੀ ਏ। ਔਰ ਬੱਚਤ ਵੀ ਟਾਈਮ ਦੀ, ਜਿਵੇਂ ਆਪਾਂ ਕਈ ਵਾਰੀ ਹੁੰਦਾ ਨਾ ਆਪਾਂ ਕੰਮ ਕਰਦੇ ਕਰਦੇ ਸਾਨੂੰ ਬਹੁਤ ਜ਼ਿਆਦਾ ਲੇਟ ਹੋ ਜਾਂਦੇ ਆ, ਫਿਰ ਸੋਚੀਦਾ ਆਪਾਂ ਆਪਣੇ ਕੰਮ ਇਹ ਹੁਣ ਦਾਲ ਬਣਾਉਣੀ ਏ, ਹਾਏ ਤੜਕਾ ਲਾਣਾ ਹੈ, ਇੱਦਾਂ ਕਰਨਾ ਹੈ ਨਾ। ਇਹਦੇ ਵਿੱਚ ਪਾਤਾ ਜੀ ਮੈਂ ਪਾਣੀ, ਠੀਕ ਹੈ। ਇਹਦੇ ਵਿੱਚ ਹੀ ਪਾ ਦੂੰਗੀ ਹੁਣ ਮੈਂ ਨਮਕ, ਮਿਰਚ, ਹਲਦੀ, ਜੋ ਤੁਸੀਂ ਆਪਣੇ ਟੇਸਟ ਅਨੁਸਾਰ ਪਾਣਾ ਉਹ ਪਾ ਲਓ। ਲਓ ਜੀ, ਵਿੱਚ ਹੀ ਮੈਂ ਹੁਣ ਪਾ ਦੂੰਗੀ ਇਹਦੇ ਨਮਕ ਆਪਣੇ ਟੇਸਟ ਅਨੁਸਾਰ, ਥੋੜੀ ਜਿਹੀ ਹਲਦੀ, ਹਲਕੀਆਂ ਜਿਹੀਆਂ ਹਰੀਆਂ ਮਿਰਚਾਂ, ਸੋ ਲਾਲ ਮਿਰਚ ਪਾਉਂਗੀ ਮੈਂ ਕਿਉਂਕਿ ਹਰੀ ਪਾਈ ਹੋਈ ਹੈ, ਠੀਕ ਹੈ। ਥੋੜਾ ਜਿਹਾ ਇਹਦੇ ਵਿੱਚ ਗਰਮ ਮਸਾਲਾ ਪਾ ਦਿਓ ਕਿਉਂਕਿ ਇਹਦੇ ਨਾਲ ਟੇਸਟ ਬਹੁਤ ਵਧੀਆ ਬਣ ਜਾਂਦਾ। ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਗ੍ਰਾਈਂਡ ਕੀਤਾ ਹੋਇਆ ਜਿਹੜਾ ਆਪਾਂ ਸਾਰਾ ਮਸਾਲਾ ਹੈ ਨਾ, ਵਿੱਚ ਹੀ ਆਪਾਂ ਗ੍ਰਾਈਂਡ ਕੀਤਾ ਹੋਇਆ ਪਾ ਦੇਣਾ। ਆਪਾਂ ਇਹਨੂੰ ਤੜਕਾ ਨਹੀਂ ਲਾਣਾ, ਇਦਾਂ ਹੀ ਬਸ ਲਾ ਦੇਣਾ। ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਆਪਣਾ ਸਰੋਂ ਦਾ ਤੇਲ, ਇਦਾਂ ਹੀ ਪਾ ਦਿਓ ਤੁਸੀਂ, ਜੇਕਰ ਘਿਓ ਰਿਫਾਈਨਡ ਜੋ ਪਾਣਾ ਉਹ ਪਾ ਦਿਓ, ਦੇਸੀ ਘਿਓ ਵੀ ਪਾ ਸਕਦੇ ਹੋ। ਮੇਰੇ ਕੋਲ ਸੜਿਆ ਹੋਇਆ ਘਿਓ ਸੀ, ਤੇਲ ਸੀਗਾ, ਚਾਹੇ ਕੱਚਾ ਤੇ ਕੱਚਾ ਵੀ ਪਾ ਦਿਓ, ਠੀਕ ਹੈ। ਹੁਣ ਇਹਨੂੰ ਆਪਾਂ ਕਰ ਦਾਂਗੇ ਬੰਦ, ਤਿੰਨ ਚਾਰ ਸੀਟੀਆਂ ਮਰਵਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਖੋਲਾਂਗੇ, ਠੀਕ ਹੈ ਜੀ। ਤਦ ਤੱਕ ਤੁਸੀਂ ਬਨੇ ਰਹੋ। ये अच्छा, ये तिड़क जाती है ये भी।
ना जी, मैंने तो देखो इतनी बेची है जी, मेरी तो तिड़की नहीं है आज तक तो मैं बताऊंगा।
चलो भैया, ये कितने की दे रहे हो आप?
ये तो जी एक सौ तीस रुपये की है एक।
अच्छा, एक प्लेट एक सौ तीस।
हाँ जी।
बढ़िया।
ये जोड़ा।
तो जो सौ के भी नहीं लगाने क्या?
ना।
अगर मैं छः ले लूँ?
छः तो नहीं है मेरे पास, चार हैं।
फिर मुझे तो छः इकट्ठी लेनी है ना, चार की ये भी तो है।
ना, वो दूसरी डिजाइन की है दूसरी।
अच्छा, ये अलग अलग डिजाइन है।
इस हाँ, ये सारा है।
अच्छा, अच्छा जी, तो चार कितने की लगाओगे पहले ये?
अब ये तुम्हारी मान लो दो सौ साठ की दो आएंगी, चार सौ।
नहीं नहीं, मान लो चार ही लो तो चार सौ रुपये की नहीं लगाओगे आप?
ना ना
आपको बारह नहीं खाएंगे।
ना,
चलो ये ले लेते हैं, एक ये चलो। बाकी पहले ये बरत के देख लेते हैं ना, अगर आपके बर्तन ये अच्छे निकले फिर लेंगे हम आगे से।
अब नहीं भी अच्छे निकले तुम्हारे तिड़क जाएंगे तो मुझे दे देना, दूसरे ले लेना मेरे से, बस इतनी तो कर सकता हूँ मैं।
नहीं निकल, पहले कटोरियाँ ले ली थी ऐसे ही ये इसने, तो वो तिड़क गई। आपसे नहीं ली, हम आपका नहीं नाम लेंगे।
हम जब कह रहे जब हम आपसे लेके जाएंगे तो आपको वापस करके ले जाएंगे।
बस ठीक है, आपका बर्तन ठीक है, ठीक है भैया।
अब ये तो नहीं तुम ले लो किसी से,
चलो अभी ये यूज़ कर लेंगे, ये लस्सी वगैरह में काम आएंगे ना।
तुम किसी और से ले लो भाई, ले तेरे से लिए ये नहीं, बस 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 बस
हाँ नहीं नहीं भैया, ऐसे तो पहचान होती है, किसी से लेंगे तो उससे पहचान। और पानी वानी पीना तो बोल दो, चाय पीनी चाय पत्ती।
ना ना बस जी बस बस बस।
ਤੇ ਲੋ ਗਾਇਜ਼, ਆ ਲਏ ਆਪਾਂ ਮੱਗੇ, ਇਹ ਲੱਸੀ ਲਈ ਲਏ ਨੇ ਤੇ ਇਹ ਲਿਆ ਅੰਮ੍ਰਿਤ ਕੌਰ ਨੇ ਚਾਹ ਲਈ। ਇਹ ਲਿਆ ਅੰਮ੍ਰਿਤ ਨੇ ਵੀਹ ਰੁਪਏ ਦਾ ਤੇ ਇਹ ਲਏ ਆਪਾਂ ਸੱਤਰ ਸੱਤਰ ਰੁਪਏ ਦੇ ਦਿੱਤੇ ਆ ਉਹਨਾਂ ਨੇ। ਤੇ ਕਿੰਨੇ ਬਣੇ? ਇੱਕ ਸੌ ਸੱਤਰ, ਇੱਕ ਸੌ ਚਾਲੀ ਤੇ ਇੱਕ ਸੌ ਸੱਠ ਰੁਪਏ ਦੇ, ਹਨਾ।
हम्म।
ਤੇ ਲਓ ਜੀ, ਇੱਧਰ ਦੇਖਦੇ ਹਾਂ ਆਪਾਂ ਆਪਣੀ ਦਾਲ, ਉੱਧਰ ਸਾਡੇ ਚਾਵਲ ਬਣ ਚੁੱਕੇ ਨੇ। ਆ ਦੇਖੋ ਜੀ, ਦਾਲ ਸਾਡੀ ਬਣ ਗਈ। ਹੁਣ ਆਪਾਂ ਇਹਨੂੰ ਸਿਰਫ ਕੁਝ ਨਹੀਂ ਕਰਨਾ ਹੈਗਾ, ਦਾਲ ਸਾਡੀ ਖੜੀ ਖੜੀ ਜੀ ਬਣੀ ਹਲੇ। ਤੇ ਲਓ ਜੀ, ਆਹ ਦੇਖੋ ਜੀ, ਸਾਡੀ ਦਾਲ ਬਣੀ ਹੈ ਥੋੜੀ ਖੜੀ ਖੜੀ ਜੀ ਹੈ। ਮੈਂ ਚਾਰ ਸੀਟੀਆਂ ਮਰਵਾਈਆਂ ਸੀ ਤੇ ਬਣੀ ਨਹੀਂ ਹਲੇ, ਥੋੜੀ ਜੀ ਖੜਮੀ ਖੜਮੀ ਜੀ ਹੈ, ਠੀਕ ਹੈ। ਬਾਕੀ ਹੁਣ ਆਪਾਂ ਇਹਨੂੰ ਜਿਹੜਾ ਦਾਲ ਬਣਾਣੀ ਹੈ ਨਾ, ਜਿਹੜਾ ਤੜਕਾ ਲਾਣਾ, ਆਪਾਂ ਕੁਝ ਵੀ ਤੜਕਾ ਨਹੀਂ ਲਾਣਾ ਹੈਗਾ ਤੇ ਸਿਰਫ ਆਪਾਂ ਦੇਗੀ ਮਿਰਚ ਦਾ ਤੇ ਸਾਬਤ ਮਿਰਚ ਦਾ ਤੜਕਾ ਲਾਵਾਂਗੇ। ਤੇ ਇੱਧਰ ਦੇਖੋ ਸਾਡੇ ਚਾਵਲ ਬਣ ਕੇ ਹੋ ਗਏ ਤਿਆਰ। ਉੱਧਰ ਆਪਾਂ ਦਾਲ ਰੱਖ ਦਈਏ ਤਾਂ ਕਿ ਚੰਗੀ ਤਰ੍ਹਾਂ ਸੰਘਣੀ ਹੋ ਜਾਏ, ਕਿਉਂਕਿ ਬਹੁਤ ਥੋੜੀ ਮੈਨੂੰ ਪਤਲੀ ਲੱਗ ਰਹੀ, ਸ਼ਾਇਦ ਮੇਰੇ ਤੋਂ ਪਾਣੀ ਜ਼ਿਆਦਾ ਪੈ ਗਿਆ। ਤੇ ਆਪਾਂ ਲਾ ਲਈਏ ਹੁਣ ਤੜਕਾ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਜਦ ਤੱਕ ਲਾ ਲੈਂਦੇ ਹਾਂ ਆਪਣਾ ਦੇਸੀ ਘਿਓ ਦਾ ਤੜਕਾ, ਆਪਣਾ ਟੇਸਟ ਐਨ ਵਧੀਆ ਹੋ ਜਾਏਗਾ ਇਹਦਾ। ਲਓ ਜੀ, ਇੱਧਰ ਆਪਾਂ ਦੇਸੀ ਘਿਓ ਦੋ ਚਮਚ ਹੀ ਪਾਵਾਂਗੇ, ਠੀਕ ਹੈ। ਬਾਅਦ ਚੋਂ ਜਿੰਨੇ ਪਾਣਾ ਹੋਇਆ ਪਾ ਸਕਦਾ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸਾਬਤ ਜਿਹੜੀਆਂ ਲਾਲ ਮਿਰਚਾਂ ਹੁੰਦੀਆਂ ਨਾ, ਇਹਦਾ ਤੜਕਾ ਲਾਵਾਂਗੇ। ਹਲਕਾ ਜਿਹਾ ਪਾਵਾਂਗੇ ਇਹਦੇ ਵਿੱਚ ਜੀਰਾ ਤੇ ਫੇਰ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਤੇ ਵਧੀਆ ਤਰੀਕੇ ਨਾਲ ਲਾਵਾਂਗੇ ਜੀ ਆਪਾਂ ਇਹਦਾ ਤੜਕਾ ਹੁਣ। ਫਿਰ ਆਪਾਂ ਆਪਣੀ ਦਾਲ ਕਰਦੇ ਹਾਂ ਤਿਆਰ। ਲਓ ਜੀ, ਇਹ 'ਚ ਪਾਤਾ ਆਪਾਂ ਜੀਰਾ, ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਦੇਗੀ ਮਿਰਚ। ਗੈਸ ਨੂੰ ਕਰ ਦਾਂਗੇ ਬੰਦ। ਤੇ ਲਓ ਜੀ, ਦਾਲ ਸਾਡੀ ਬਣ ਗਈ। ਇਹ ਦਾਲ ਸਾਡੀ ਐਨ ਵਧੀਆ ਤਰੀਕੇ ਨਾਲ ਬਣ ਗਈ ਤੇ ਆਪਾਂ ਹੁਣ ਨਾ ਸਿਰਫ ਇਹਨੂੰ ਦੇਗੀ ਮਿਰਚ ਦਾ ਜਿਹੜਾ ਤੜਕਾ ਲਾਇਆ ਨਾ, ਉਹ ਇਹਦੇ 'ਚ ਲਾ ਦਾਂਗੇ। ਮੈਂ ਕੱਢ ਲਈ ਸੀਗੀ ਤੇ ਇਹ ਹੈਗੀ ਗਰਮ ਹਾਲੇ।
ਲਓ ਜੀ, ਹੁਣ ਆਪਾਂ ਇਹਦਾ ਲਾ ਦਿੰਦੇ ਹਾਂ ਇੱਥੇ ਵਧੀਆ ਜਿਹਾ ਤੜਕਾ। ਹੁਣ ਇਹਨੂੰ ਇੱਦਾਂ ਕਰਕੇ ਇਹ ਸਾਬਤ ਮਿਰਚਾਂ ਦਾ ਤੜਕਾ ਲਾ ਦੋ ਨਾ, ਤੇ ਇਹਦੇ ਨਾਲ ਬਹੁਤ ਟੇਸਟੀ ਤੇ ਵਧੀਆ ਜਿਹਾ ਆ ਜਾਂਦਾ। ਤੇ ਆਹ ਦੇਖੋ, ਹੁਣ ਆਪਾਂ ਇਹਨੂੰ ਕਰਾਂਗੇ ਸਰਵ, ਇੱਦਾਂ ਕਰਕੇ ਆਪਾਂ ਖਾ ਸਕਦੇ ਆ। ਦੇਖੋ, ਦਾਲ ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਏ। ਤੇ ਲਓ ਗਾਇਜ਼, ਇਹ ਬਣਾਈ ਮੈਂ ਆਪਣੀ ਦਾਲ ਅੱਜ ਬਿਨਾਂ ਤੜਕੇ ਤੋਂ, ਤੜਕਾ ਲਾਉਣ ਦੀ ਬਿਲਕੁਲ ਵੀ ਆਪਾਂ ਨੂੰ ਖੇਚਲ ਨਹੀਂ। ਬਾਕੀ ਜੀ ਆਪਾਂ ਬਣਾ ਲੈਂਦੇ ਹਾਂ ਹੁਣ ਰੋਟੀ, ਠੀਕ ਹੈ ਜੀ। ਤੇ ਰੋਟੀ ਬਣਾ ਕੇ ਤੇ ਹੁਣ ਆਪਾਂ ਫੇਰ ਮਿਲਦੇ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰੇ ਪਿਆਰੇ ਕਮੈਂਟ ਕਰਨ ਲਈ ਬਹੁਤ ਸਾਰਾ ਤੁਹਾਡਾ ਧੰਨਵਾਦ, ਸ਼ੁਕਰੀਆ। ਤੇ ਬਲਵਿੰਦਰ ਸਿਸਟਰ, ਬਹੁਤ ਸਾਰਾ ਸ਼ੁਕਰੀਆ, ਠੀਕ ਹੈ ਜੀ। ਬਾਕੀ ਜਿਹੜੀਆਂ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਪਿਆਰਾ ਜਿਹਾ ਲਾਈਕ ਦੇ ਦਿਆ ਕਰੋ। ਲਵ you Sukhjit sister, ਬਹੁਤ ਸਾਰਾ love you, thank you, bye bye.